ਰੋਜ਼ ਦੀ ਦੌੜ ਭੱਜ ਦੀ ਜ਼ਿੰਦਗੀ ਵਿੱਚ ਇਨਸਾਨ ਇਸ ਕਦਰ ਰੁੱਝ ਜਾਂਦਾ ਹੈ ਕਿ ਆਪਣੇ ਲਈ ਸਮਾਂ ਹੀ ਨਹੀਂ ਕੱਢ ਪਾਉਂਦਾ, ਪਰ ਇਸੇ ਭੱਜ ਦੌੜ ਤੋਂ ਨਿਕਲ ਕੇ ਕੁਝ ਖੂਬਸੂਰਤ ਪਲ ਬਿਤਾਉਣ ਦੇ ਲਈ canada ਵਿਖੇ ਫਾਈਨੈਂਸ਼ੀਅਲ ਸਰਵਿਸ ਦੇ ਖੇਤਰ ਦੇ ਵਿੱਚ ਨਵੀਂ ਕ੍ਰਾਂਤੀ ਲਿਆਉਣ ਵਾਲੀ ਨਾਰਥ ਅਮਰੀਕਾ ਦੀ ਮੋਹਰੀ ਕੰਪਨੀ ਵਰਲਡ ਫਾਈਨੈਂਸ਼ੀਅਲ ਗਰੁੱਪ ਵੱਲੋਂ Cancun, Mexico ਵਿਖੇ ਇੱਕ 4 ਰੋਜ਼ਾ ਮੀਟਿੰਗ ਦਾ ਆਯੋਜਨ ਕੀਤਾ ਗਿਆ, ਜਿਸ ਦੇ ਵਿੱਚ 700 ਦੇ ਕਰੀਬ ਸੀਨੀਅਰ ਲੀਡਰਸ਼ਿਪ ਆਪਣੇ ਪਰਿਵਾਰਾਂ ਸਮੇਤ ਪਹੁੰਚੀ। ਇਸ 4 ਰੋਜ਼ਾ ਪ੍ਰੋਗਰਾਮ ਦੌਰਾਨ ਜਿੱਥੇ ਬਿਜ਼ਨਸ ਨੂੰ ਬੁਲੰਦੀਆਂ ਤੱਕ ਪਹੁੰਚਾਉਣ ਦੀ ਟ੍ਰੇਨਿੰਗ ਦਿੱਤੀ ਗਈ, ਉੱਥੇ ਹੀ ਖੂਬਸੂਰਤ ਸ਼ਾਂਤ ਸਮੁੰਦਰ ਦੇ ਕੰਢੇ ਮਨ ਮੋਹੰਦਾ ਰੰਗਾਰੰਗ ਪ੍ਰੋਗਰਾਮ ਵੀ ਕਰਵਾਇਆ ਗਿਆ, ਜਿਸ ਦੇ ਵਿੱਚ ਹਰ ਉਮਰ ਦੇ ਲੋਕਾਂ ਨੇ ਆਪਣੀ ਕਲਾ ਦੇ ਜੌਹਰ ਦਿਖਾਏ ਤੇ ਸਭ ਦਾ ਮਨ ਮੋਹ ਲਿਆ।
ਫੋਨ ਵਾਰ ਵਾਰ ਫਿਰਾਂ ਵੇ ਮੈਂ ਚੁੰਮਦੀ ਭੇਜੀ ਤੂੰ ਜਦੋਂ ਹਾਂ ਲਿਖ ਕੇ, ਵੇ ਮੈਂ ਸੋਹਣਿਆ ਬਣਾਉਣੀ ਦੇਤੀ ਕੰਗਣੀ ਵੇ ਤੇਰਾ ਮੇਰਾ ਨਾਂ ਲਿਖ ਕੇ। ਭੰਗੜਾ ਪਾਊਗਾ ਹੈਵੀ ਵੇਟ ਬੱਲੀਏ ਨੀ ਹੱਥ ਮਾਰ ਕੇ ਪੱਟਾਂ ਦੇ।
ਗੀਤ ਸੰਗੀਤ ਤੇ ਭੰਗੜੇ ਨੇ ਲੋਕਾਂ ਦਾ ਮਨ ਮੋਹ ਲਿਆ ਤੇ ਉਹਨਾਂ ਦੇ ਮਨਾਂ ਦੇ ਵਿੱਚ ਅਭੁੱਲ ਯਾਦਾਂ ਬਣਾ ਕੇ ਰਹਿ ਗਿਆ ਇਹ ਸਮਾਂ।
ਜਿਹੜੇ ਘਰ ਜਾਈਏ ਲੱਜ ਮਾਪਿਆਂ ਦੀ ਪਾਲੀਏ, ਨੀ ਸਿਹਰੇ ਵਾਲਾ ਹੋਵੇ ਭਾਵੇਂ ਪੁੱਤਰ ਮਲੰਗ ਦਾ, ਤਾਂਗੇ ਵਾਲਾ ਖੈਰ ਮੰਗਦਾ, ਉਹ ਤਾਂਗੇ ਵਾਲਾ ਖੈਰ ਮੰਗਦਾ, ਤਾਂਗਾ ਲਾਹੌਰ ਦਾ ਹੋਵੇ ਤੇ ਭਾਵੇਂ।
ਵਰਲਡ ਫਾਈਨੈਂਸ਼ੀਅਲ ਗਰੁੱਪ ਇੱਕ ਅਜਿਹਾ ਨਾਮ ਹੈ ਜੋ ਪੈਸੇ ਅਤੇ ਲਾਈਫ ਸਟਾਈਲ ਦੇ ਨਾਲ ਬਦਲਦਾ ਹੈ ਤੁਹਾਨੂੰ ਅਤੇ ਤੁਹਾਡੀ ਸੋਚ ਨੂੰ। canada ਤੇ ਅਮਰੀਕਾ ਵਰਗੇ ਦੇਸ਼, ਜਿੱਥੇ ਭੱਜ ਦੌੜ ਦੀ ਜ਼ਿੰਦਗੀ ਵਿੱਚ ਲੋਕਾਂ ਨੂੰ ਸੁਪਨੇ ਦੇਖਣ ਦੀ ਵਿਹਲ ਨਹੀਂ, ਪਰ WFG ਇੱਕ ਅਜਿਹਾ ਮੰਚ ਹੈ ਜਿੱਥੇ ਤੁਹਾਡੇ ਸੁਪਨੇ ਸਾਕਾਰ ਹੋਣੇ ਯਕੀਨੀ ਹਨ।
WFG ਇੱਕ ਅਜਿਹਾ ਸਿਸਟਮ ਹੈ ਜੋ ਅੱਗੇ ਵਧਣ ਦੇ ਲਈ ਹਰ ਇੱਕ ਨੂੰ ਇੱਕੋ ਜਿਹੇ ਮੌਕੇ ਪ੍ਰਦਾਨ ਕਰਦਾ ਹੈ। ਇੱਕ ਅਜਿਹਾ ਕਾਰੋਬਾਰ ਜਿਸ ਦੇ ਨਾਲ ਜੁੜ ਕੇ ਤੁਸੀਂ ਕਰ ਸਕਦੇ ਹੋ ਮਨੁੱਖਤਾ ਦਾ ਭਲਾ। ਹਰ ਵਿਅਕਤੀ ਪੈਸਾ ਕਮਾਉਣ ਦੇ ਲਈ ਦਿਨ ਰਾਤ ਕੰਮ ਕਰਦਾ ਹੈ, ਪਰ ਪੈਸਾ ਤੁਹਾਡੇ ਲਈ ਕਿਵੇਂ ਕੰਮ ਕਰਦਾ ਹੈ, ਇਹ ਸਿਖਾਉਂਦਾ ਹੈ WFG। ਤੁਹਾਡੀ ਮਿਹਨਤ ਦੇ ਨਾਲ ਕਮਾਏ ਇੱਕ ਇੱਕ ਡਾਲਰ ਨੂੰ ਬਚਾਉਣ ਦੇ ਲਈ ਵਚਨਬੱਧ ਹੈ WFG, ਇੱਕ ਅਜਿਹਾ ਮੰਚ ਜਿੱਥੇ ਉਮਰ, ਜਾਤ ਪਾਤ ਦਾ ਕੋਈ ਬੰਧਨ ਨਹੀਂ, ਭੇਦਭਾਵ ਨਹੀਂ। ਤੁਸੀਂ ਜੁੜ ਸਕਦੇ ਹੋ ਕਦੇ ਵੀ, ਜਿਵੇਂ ਵਿਕਰਮ ਵੰਡਰ, ਇਹ ਇਨਸਾਨ ਜੋ canada ਪੁਲਿਸ ਦੀ ਨੌਕਰੀ ਛੱਡ ਕੇ ਇੱਕ ਨਾਮਵਰ ਰੀਅਲਟਰ ਵਜੋਂ ਜਾਣੇ ਜਾਂਦੇ। ਦੇਵ ਧਾਲੀਵਾਲ, ਜੋ ਆਪਣੇ ਚੱਲਦੇ ਕਈ ਕਾਰੋਬਾਰਾਂ ਨੂੰ ਛੱਡ ਕੇ ਆਪਣੇ ਸੁਪਨਿਆਂ ਨੂੰ ਸਾਕਾਰ ਕਰਨ ਦੇ ਲਈ WFG ਦੇ ਵਿੱਚ ਆਏ। ਅੱਜ ਇਹਨਾਂ ਦੀ ਤਰੱਕੀ ਦੇਖ ਕੇ ਇੰਜ ਲੱਗਦਾ ਹੈ ਜਿਵੇਂ ਬਣੇ ਹੀ WFG ਦੇ ਲਈ ਹੋਣ। ਅਜਿਹੇ ਸੈਂਕੜੇ ਉਦਾਹਰਨਾਂ ਹਨ ਜੋ ਸਮੇਂ ਦੇ ਨਾਲ ਬਦਲ ਗਏ, ਪਰ ਕੁਝ ਸਮੇਂ ਤੋਂ ਬਾਅਦ ਉਹਨਾਂ ਨੇ ਸਮੇਂ ਨੂੰ ਬਦਲ ਦਿੱਤਾ। ਅਜਿਹਾ ਸ਼ਖਸ ਹੈ ਰਾਜਾ ਧਾਲੀਵਾਲ, ਜੋ ਅੱਜ ਕਿਸੇ ਪਹਿਚਾਣ ਦਾ ਮੁਹਤਾਜ ਨਹੀਂ। ਜਦੋਂ WFG ਦਾ ਨਾਮ ਆਉਂਦਾ ਹੈ ਤਾਂ ਇਸ ਦਾ ਨਾਮ ਆਪ ਮੁਹਾਰੇ ਹੀ ਆ ਜਾਂਦਾ ਹੈ। ਇੱਕ ਟੈਕਸੀ ਡਰਾਈਵਰ ਤੋਂ ਕੰਪਨੀ ਦੇ ਫੀਲਡ ਚੇਅਰਮੈਨ ਦੇ ਅਹੁਦੇ ਤੱਕ ਪਹੁੰਚਣਾ ਕੋਈ ਛੋਟੀ ਗੱਲ ਨਹੀਂ ਹੈ, ਪਰ ਰਾਜਾ ਧਾਲੀਵਾਲ ਹਮੇਸ਼ਾ ਹੀ ਇਹ ਕਹਿੰਦਾ ਹੈ ਕਿ ਇਹ ਕੋਈ ਵੱਡੀ ਗੱਲ ਨਹੀਂ ਹੈ, ਬਸ ਲੋੜ ਹੈ ਮਿਹਨਤ, ਲਗਨ ਤੇ ਦ੍ਰਿੜਤਾ ਦੀ। ਪ੍ਰਬੰਧਕਾਂ ਵੱਲੋਂ ਆਯੋਜਿਤ ਕੀਤਾ ਗਿਆ ਇਹ ਖੂਬਸੂਰਤ ਪ੍ਰੋਗਰਾਮ ਸਭ ਦੇ ਦਿਲਾਂ ਵਿੱਚ ਸ਼ਾਨਦਾਰ ਤੇ ਅਮਿੱਟ ਯਾਦਾਂ ਛੱਡ ਗਿਆ।
Concerns which most of people have is training attendance, and they have most of issues are on recruiting and taprooting and all the key factors. I'm not going to go in that detail right now, but I'll tell you, I did a lot of homework with all of you behind the scene over the couple of days, and I hope all of you implement some of the things to get better at these five things.
Number 100 के 100 देता। अगर मैं मुनसवर होता तो नंबर 100 के 100 देता, लियाकत के अलग देता, ਨਜ਼ਾਕਤ ਕੇ ਅਲੱਗ ਦੇਤਾ। ਜਿਹੜੇ ਕਾਬਲ ਬੰਦੇ ਹੁੰਦੇ ਨੇ, ਉਹਨਾਂ ਦੇ ਇਹ ਕਾਬਲੇ ਤਾਰੀਫ ਯੋਗਦਾਨ ਹੁੰਦਾ ਹੈ। खुदी को कर बुलंद इतना कि हर तकदीर से पहले, खुदी को कर बुलंद इतना कि हर तकदीर से पहले, खुदा बंदे से खुद पूछे, बता तेरी रजा क्या है। ਤੇ ਦੂਸਰੇ ਪਾਸੇ ਕੁਝ ਹਾਸਲ ਕਰਨ ਲਈ ਸਾਡੇ ਅੰਦਰ ਕੀ ਭਾਵਨਾ ਹੋਣੀ ਚਾਹੀਦੀ ਹੈ? मिटा दे अपनी हस्ती को, मिटा दे अपनी हस्ती को, अगर कुछ मर्तबा चाहे, कि दाना खाक में मिलकर गुले गुलजार होता है, गुले गुलजार होता है।
ਕੁਛ ਕਿਹਾ ਤਾਂ ਹਨੇਰਾ ਜਰੇਗਾ ਕਿਵੇਂ, ਚੁੱਪ ਰਿਹਾ ਤਾਂ ਸ਼ਮਾਦਾਨ ਕੀ ਕਹਿਣਗੇ। ਕੁਛ ਕਿਹਾ ਤਾਂ ਹਨੇਰਾ ਜਰੇਗਾ ਕਿਵੇਂ, ਚੁੱਪ ਰਿਹਾ ਤਾਂ ਸ਼ਮਾਦਾਨ ਕੀ ਕਹਿਣਗੇ। ਗੀਤ ਦੀ ਮੌਤ ਇਸ ਰਾਤ ਜੇ ਹੋ ਗਈ, ਮੇਰਾ ਜੀਣਾ ਮੇਰੇ ਯਾਰ ਕਿੰਜ ਸਹਿਣਗੇ। ਕੁਛ ਕਿਹਾ ਤਾਂ ਹਨੇਰਾ ਜਰੇਗਾ ਕਿਵੇਂ, ਚੁੱਪ ਰਿਹਾ ਤਾਂ ਸ਼ਮਾਦਾਨ ਕੀ ਕਹਿਣਗੇ। ਇਹ ਜੋ ਰੰਗਾਂ 'ਚ ਚਿੱਤਰੇ ਨੇ ਖੁਰ ਜਾਣਗੇ, ਇਹ ਜੋ ਮਰ ਮਰ ਚ ਉਕਰੇ ਨੇ ਢਹਿ ਜਾਣਗੇ। ਇਹ ਜੋ ਰੰਗਾਂ 'ਚ ਚਿੱਤਰੇ ਨੇ ਮਿਟ ਜਾਣਗੇ, ਇਹ ਜੋ ਮਰ ਮਰ ਚ ਉਕਰੇ ਨੇ ਢਹਿ ਜਾਣਗੇ। ਬਲਦੇ ਹੱਥਾਂ ਨੇ ਜਿਹੜੇ ਹਵਾ 'ਚ ਲਿਖੇ ਹਰਫ, ਉਹ ਹਮੇਸ਼ਾ ਲਿਖੇ ਰਹਿਣਗੇ। ਕੁਛ ਕਿਹਾ ਤਾਂ ਹਨੇਰਾ ਜਰੇਗਾ ਕਿਵੇਂ, ਚੁੱਪ ਰਿਹਾ ਤਾਂ ਸ਼ਮਾਦਾਨ ਕੀ ਕਹਿਣਗੇ।
ਨਿਤ ਦਰ ਤੇਰੇ ਤੇ ਜਾ ਕੇ ਮੰਗ ਵਾਰ ਵਾਰ ਕਿਉਂ ਕਰਾਂ? ਉਹ ਤੈਨੂੰ ਫਿਕਰ ਐ ਪੂਰੇ ਜਗਤ ਦਾ, ਸਿੱਧੂ ਏ ਜਾਣਦਾ। ਤੂੰ ਮੈਨੂੰ ਭੁੱਲ ਨਾ ਜਾਵੀਂ, ਨਿਤ ਪੁਕਾਰ ਕਿਉਂ ਕਰਾਂ?
Manager, everybody told me that I was crazy. Everybody told me that I wouldn't make it, but I'll tell you what, that time is coming when I'm going to tell you, I told you so. You were crazy to tell me not to do this.
That 100% support. I don't know how they do what they do, but they were there all the time. And then we look at all these CEOs and EBCs, and then we are the poster child, right? Everybody looks up to us and we do everything. But behind the scene, what the family does for all of us, it's incredible. And I just want to, let's have a round of applause for all the family members here who are doing all the hard work, right?